ਲਓ ਵੀ ਮਿੱਤਰੋ, ਇਹ ਹੈਗਾ ਪੰਡੋਹ ਡੈਮ, ਪੰਡੋਹ ਡੈਮ ਤੇ ਆ ਖੱਬੇ ਪਾਸੇ ਹੈਗੀ ਆ ਤੀਰਥ ਵੈਲੀ, ਘਾਟੀ ਬਣੀ ਹੋਈ ਆ ਥੱਲੇ ਘੁੰਮਣ ਵਾਸਤੇ ਖੱਬੇ ਪਾਸੇ। ਸੱਜੇ ਪਾਸੇ ਆਪਣਾ ਇਹ ਪੰਡੋਹ ਝੀਲ ਵੀ ਕਹਿੰਦੇ ਇਹਨੂੰ,
ਨਹੀਂ ਨਹੀਂ,
ਉਹੀ ਬਿਆਸ ਨਦੀ ਦੇ ਉੱਪਰ ਹੀ ਬਣਿਆ ਹੋਇਆ ਡੈਮ ਹੈ ਇਹ, ਇਹਨੂੰ ਪੰਡੋਹ ਝੀਲ ਕਹਿ ਦਿੰਦੇ ਆ। ਇਹ ਆ ਪੰਡੋਹ ਝੀਲ, ਡੈਮ ਬਣਿਆ ਹੋਇਆ ਉੱਪਰ ਇਹਦੇ। ਦੇਖੋ ਅੱਗੇ ਹੋਰ ਵੀ ਖਤਰਨਾਕ ਰਸਤੇ ਆਉਣੇ ਆ।
ਪੁਲ ਆਊਗਾ ਵੀਰ, ਪੁਲ ਆਊਗਾ ਓਏ।
ਦੇਖੋ ਨਦੀ ਦੇ ਕਿਨਾਰੇ ਕਿਨਾਰੇ ਸੜਕ ਰੋਡ ਜਾ ਰਿਹਾ। ਦੇਖੋ ਸਾਈਡ ਤੇ ਪਹਾੜ ਕੱਟਿਆ ਹੋਇਆ ਹੈਗਾ, ਇਹ ਕੱਟ ਕੱਟ ਕੇ ਪਹਾੜ ਰੋਡ ਬਣਾਏ ਹੋਏ ਨੇ। ਪਹਿਲਾਂ ਨਦੀ ਦੇ ਆਪਾਂ ਹੁਣ ਤੱਕ ਖੱਬੇ ਪਾਸੇ ਆਏ ਹਾਂ ਤੇ ਹੁਣ ਆਪਾਂ ਪਹਿਲਾਂ ਸੱਜੇ ਪਾਸੇ ਆਏ ਤੇ ਹੁਣ ਖੱਬੇ ਪਾਸੇ ਹੋ ਗਏ ਨਦੀ ਦੇ। ਪਹਿਲਾਂ ਜਿਹੜੀ ਨਦੀ ਸੀ ਉਹ ਖੱਬੇ ਪਾਸੇ ਸੀ, ਹੁਣ ਨਦੀ ਜਿਹੜੀ ਆ ਉਹ ਸੱਜੇ ਪਾਸੇ ਚੱਲੂਗੀ। ਦੇਖੋ ਆ ਬਹੁਤ ਉੱਚੀ ਪਹਾੜੀ ਆ, ਬਹੁਤ ਉੱਚੀ ਪਹਾੜੀ ਆ। ਆਹ ਦੇਖੋ ਹੁਣ ਇਹ ਪਹਾੜਾਂ ਦੇ ਉੱਪਰ ਦਰਖਤ ਨੇ ਜਿਹੜੇ ਉਹ ਛੋਟੇ ਛੋਟੇ ਨੇ, ਪਿੱਛੇ ਪਹਾੜਾਂ ਤੇ ਦਰਖਤ ਵੱਡੇ ਵੱਡੇ ਸੀ, ਇੱਧਰ ਨੂੰ ਹੁਣ ਦਰਖਤ ਘਟਦੇ ਜਾਣਗੇ। ਦੇਖੋ ਬਹੁਤ ਉਚਾਈ ਤੇ ਆ ਗਏ ਹੁਣ ਆਪਾਂ। ਨਦੀ ਆ ਜਿਹੜੀ ਉਹ ਗਹਿਰੀ ਆ ਥੱਲੇ। ਦੇਖੋ ਹੁਣ ਚੜ੍ਹਾਈ ਚੜ੍ਹੀ ਜਾ ਰਹੀ ਹੈ, ਚੜ੍ਹਾਈ ਵੱਧਦੀ ਹੋਈ ਜਾਣੀ ਹੈ ਹੁਣ ਅੱਗੇ ਨੂੰ। ਦੇਖੋ ਬਹੁਤ ਚੜ੍ਹਾਈ ਆ ਗਈ। ਅੱਗੇ ਤੁਹਾਨੂੰ ਦਿਖਾਉਣੇ ਆ ਹੰਗੋਈ ਬ੍ਰਿਜ, ਜਿਹੜਾ ਪੈਦਲ ਬ੍ਰਿਜ ਆ, ਪੈਦਲ ਪੁਲ ਹੰਗੋਈ। ਦੇਖੋ ਰੋਡ ਬਹੁਤ ਵਧੀਆ ਬਣਿਆ ਹੋਇਆ ਹੈਗਾ, ਕਿਤੇ ਕੋਈ ਖੱਡਾ ਜਿਹਾ ਨਹੀਂ ਹੈਗਾ, ਉਖਲੀ ਵਗੈਰਾ।
ਬਹੁਤ ਸੋਹਣਾ ਮੌਸਮ ਹੋਇਆ ਹੋਇਆ। ਦੇਖੋ, ਬਹੁਤ ਹੀ ਸੋਹਣੇ ਸੋਹਣੇ ਪਹਾੜ, ਸੁੰਦਰ ਨਜ਼ਾਰੇ ਪਹਾੜਾਂ ਦੇ, ਹਰਿਆਲੀ ਹਰਿਆਲੀ। ਮੀਂਹ ਵੀ ਬਹੁਤ ਪੈਂਦੇ ਆ ਇੱਧਰ। ਦੇਖੋ, ਇੱਥੇ ਮੀਂਹ ਪੈ ਕੇ ਹਟਿਆ ਪਹਿਲਾਂ। ਉਹ ਸਾਹਮਣੇ ਪਹਾੜ ਦੇ ਵਿੱਚ ਬੱਦਲ ਟਕਰਾ ਰਿਹਾ ਹੈਗਾ। ਦੇਖੋ, ਬਹੁਤ ਜੀ ਲੱਗਦਾ ਪਹਾੜਾਂ ਦੇ ਵਿੱਚ, ਐ ਸਵਰਗ ਬਣਿਆ ਪਿਆ। ਦੇਖੋ, ਪਹਾੜ ਦੇ ਵਿੱਚ ਕਿਵੇਂ ਬੱਦਲ ਟਕਰਾ ਰਿਹਾ। ਹੁਣ ਹੋਰ ਉੱਚੇ ਉੱਚੇ ਪਹਾੜ ਆ ਰਹੇ ਨੇ। ਅੱਗੇ ਝਰਨਾ ਵੀ ਆਉਣਾ, ਪਹਾੜਾਂ ਦੇ ਉੱਪਰ ਝਰਨਾ ਵੀ ਪੈਂਦਾ ਹੁੰਦਾ ਇੱਥੇ। ਹੰਗੋਈ ਹੰਗੋਈ ਦੇ ਲਾਗੇ ਤਾਗੇ ਹੀ ਆ ਝਰਨਾ ਜਿਹਾ। ਦੇਖੋ ਵੀ, ਬਹੁਤ ਹੀ ਸੁੰਦਰ ਨਜ਼ਾਰਾ, ਐਨ ਦਿਲ ਖੁਸ਼ ਹੋ ਜਾਂਦਾ ਇੱਧਰ ਆ ਕੇ। ਦੇਖੋ, ਇੱਥੇ ਵੀ ਪਹਾੜ ਜਿਹਾ ਢਲਿਆ ਜਿਹਾ ਹੋਇਆ ਗਾ। ਇੱਥੇ ਥੋੜਾ ਜਿਹਾ ਖਤਰੇ ਜਿਹੇ ਵਾਲਾ ਰੋਡ ਆ। ਇੱਥੇ ਉੱਪਰੋਂ ਪਹਾੜ ਡਿੱਗਿਆ ਹੋਇਆ ਗਾ ਇੱਥੇ। ਆਹ ਦੇਖੋ, ਜੇਸੀਬੀ ਵੀ ਖੜੀ ਆ ਇੱਥੇ। ਫੇਰ ਡਬਲ ਰੋਡ ਵਧੀਆ।
ਦੇਖੋ ਆਹ ਇੱਕ ਘਰ ਜਿਹਾ ਬਣਿਆ ਹੋਇਆ ਸਾਈਡ ਤੇ, ਕੱਲੇ ਕੱਲੇ ਜਿਹੇ ਘਰ ਨੇ ਜੰਗਲਾਂ ਜਿਹਾਂ 'ਚ, ਪਹਾੜਾਂ 'ਚ, ਜੰਗਲੀ ਜਿਹਾ ਏਰੀਆ ਹੀ ਆ। ਦੇਖੋ ਆ ਪਹਾੜ ਕਿੰਨਾ ਉੱਚਾ ਸਾਹਮਣੇ, ਉਹ ਗੱਡੀਆਂ ਵੀ ਛੋਟੀਆਂ ਛੋਟੀਆਂ ਨਜ਼ਰ ਆ ਰਹੀਆਂ ਅੱਗੇ। ਬਹੁਤ ਉੱਚਾ ਪਹਾੜ ਆ ਆਹ। ਦੇਖੋ ਉੱਪਰ ਉਹ ਬਿਜਲੀ ਵਾਲਾ ਪੋਲ ਲੱਗਿਆ ਹੋਇਆ, ਖੰਭਾ। ਆ ਜਾ ਰਹੀਆਂ ਗੱਡੀਆਂ, ਇਹ ਮੈਨੂੰ ਲੱਗਦਾ ਅੱਗੇ ਜਾਣਗੀਆਂ ਲੇਹ ਲਦਾਖ ਕਣੀ ਨੂੰ। ਦੇਖੋ ਬਹੁਤ ਹੁਣ ਉੱਚੀ ਜਗ੍ਹਾ ਤੇ ਆ ਗਏ ਆਪਾਂ, ਬਹੁਤ ਹਾਈਟ ਤੇ ਆ ਗਏ ਹੁਣ। ਐਨ ਬਹੁਤ ਵਧੀਆ ਮੌਸਮ ਹੋਇਆ ਪਿਆ। ਦੇਖੋ ਕਿੰਨੇ ਸੋਹਣੇ ਪਹਾੜ ਨੇ।